ਕਿਤੇ ਵੀ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਰੋਡ ਰਿਲੇਟਡ, 112 ਨੰਬਰ ਤੇ ਡਾਇਰੈਕਟਲੀ ਡਾਇਲ ਕਰੋ, they will help you. Aware ਹੁੰਦੇ ਨੇ ਲੋਕ, ਸੀਐਮ ਸਾਹਿਬ ਦਾ ਵੀ ਉਪਰਾਲਾ ਹੈਗਾ ਹੀ ਹੈ, SSF ਬਾਰੇ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਪਰ ਅਵੇਅਰਨੈਸ ਥੋੜ੍ਹੀ ਜਿਹੀ ਘੱਟ ਹੈ। ਉਹੀ ਮੇਨ ਹੈ 112, 112, ਬਸ ਇਹੀ ਆਪਾਂ ਨੂੰ ਯਾਦ ਰੱਖਣਾ। ਕਿਤੇ ਵੀ ਕੋਈ ਲੱਗਦਾ ਰੋਡ ਤੇ ਤੁਹਾਡਾ ਐਕਸੀਡੈਂਟ ਹੈ ਜਾਂ ਰੋਡ ਤੇ ਕੋਈ ਹੈਲਪ ਦੀ ਜ਼ਰੂਰਤ ਹੈ, 112 ਡਾਇਲ ਕਰੋ, ਤੁਹਾਡੀ ਹੈਲਪ ਕੀਤੀ ਜਾਵੇਗੀ।
ਵੀ ਅਸੀਂ ਲੋਕਾਂ ਦੀਆਂ ਇੱਕ ਜਾਨ ਪ੍ਰਤੀ ਦੇਖਣਾ ਚਾਹੁੰਦੇ ਹਾਂ ਵੀ ਕਿਸੇ ਦੀ ਜਾਨ ਨਾ ਜਾਵੇ ਰੋਡ ਦੌਰਾਨ, ਕਿਸੇ ਦੀ ਐਕਸੀਡੈਂਟ ਦੌਰਾਨ ਕਿਸੇ ਦੀ ਮੌਤ ਨਾ ਹੋਵੇ। ਅਸੀਂ ਇਸ ਕਰਕੇ ਹੀ ਇਹ ਉਪਰਾਲਾ ਕੀਤਾ। ਸਾਡਾ ਇਹੀ ਸਹਿਯੋਗ ਹੈ ਵੀ ਲੋਕਾਂ ਦੀ ਵੱਧ ਤੋਂ ਵੱਧ ਜਾਨ ਬਚਾਉਣੀ।
ਮੇਨ ਜਿਹੜੇ ਬੋਰਡ ਨੇਗੇ ਸਲੋ ਗੋ ਸਲੋ ਵਾਲੇ ਤੇ ਹੌਲੀ ਚੱਲੋ ਵਾਲੇ, ਉਹ ਤਾਂ ਆਪਾਂ ਭਵਾਨੀਗੜ੍ਹ ਏਰੀਆ ਦੇ ਵਿੱਚ ਲਾਉਣੇ ਨੇ। ਬਾਕੀ ਸਾਰੇ ਬੋਰਡ ਨੇ ਅਸੀਂ ਜਿੰਨੇ ਮੇਨ ਕੱਟ ਪੈਂਦੇ ਨੇ, ਇੱਕ ਕੱਟਾਂ ਦੇ ਉੱਪਰ ਬਹੁਤ ਐਕਸੀਡੈਂਟ ਹੁੰਦੇ ਨੇ, ਅਸੀਂ ਕੱਟ ਕਵਰ ਕਰਨੇ ਨੇਗੇ।
ਹਾਂ, ਇਹ ਚੀਜ਼ ਨੂੰ ਅਸੀਂ ਜਿਹੜੇ ਨਾਬਾਲਗ ਬੱਚੇ ਨੇ, ਜਿਨ੍ਹਾਂ ਦਾ ਨਵਾਂ ਕਾਨੂੰਨ ਬਣਿਆ ਹੁਣ ਵੀ 18 ਸਾਲ ਤੋਂ ਘੱਟ ਨਹੀਂ ਵਾਹਨ ਚਲਾਉਣਗੇ, ਉਹਨਾਂ ਪ੍ਰਤੀ ਵੀ ਇਹ ਬੋਰਡ ਇੱਥੇ ਆਪਾਂ ਤਿਆਰ ਕਰਾਏ ਆ।
ਪੰਜਾਬ ਦੇ ਵਿੱਚ ਲੋਕਾਂ ਦੀ ਸੁਰੱਖਿਆ ਦੇ ਲਈ ਸੜਕ ਸੁਰੱਖਿਆ ਫੋਰਸ ਜਿਹੜੀ ਲਗਾਈ ਗਈ ਸੀ, ਤਾਂ ਭਵਾਨੀਗੜ੍ਹ ਸੜਕ ਸੁਰੱਖਿਆ ਫੋਰਸ ਦੀ ਗੱਲ ਕੀਤੀ ਜਾਵੇ ਤਾਂ ਨਿੱਤ ਨਵੇਂ ਉਪਰਾਲੇ ਕੀਤੇ ਜਾਂਦੇ ਨੇ ਲੋਕਾਂ ਦੀ ਸੁਰੱਖਿਆ ਦੇ ਲਈ। ਦੂਜੇ ਪਾਸੇ ਗੱਲ ਕੀਤੀ ਜਾਵੇ ਲਾਇਨਜ਼ ਕਲੱਬ ਭਵਾਨੀਗੜ੍ਹ ਦੀ, ਤਾਂ ਉਹਨਾਂ ਦੇ ਸਹਿਯੋਗ ਦੇ ਨਾਲ ਲਗਾਤਾਰ SSF ਮੋਢੇ ਨਾਲ ਮੋਢਾ ਲਾ ਕੇ ਜਿਹੜਾ ਵੱਖਰੇ ਉਪਰਾਲੇ ਕਰ ਰਹੀ ਹੈ। ਸਰ, ਕਿਸ ਤਰੀਕੇ ਦੇਖਦੇ ਹੋ SSF force ਲਾਈ ਲੋਕਾਂ ਦੀ ਸੁਰੱਖਿਆ ਦੇ ਲਈ? ਤੁਸੀਂ ਮੋਢੇ ਨਾਲ ਮੋਢਾ ਲਾ ਕੇ ਗੱਲ ਕੀਤੀ ਜਾਵੇ, ਪਹਿਲਾਂ ਗਊਆਂ ਦੇ ਜਿਹੜੇ ਰਿਫਲੈਕਟਰ ਲਾਏ, ਤਾਂ ਅੱਜ ਇੱਕ ਵੱਖਰੀ ਪਹਿਲ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ।
ਇਹ ਸਰ ਲੋਕਾਂ ਨੂੰ ਅਵੇਅਰਨੈਸ ਹੈ ਜੀ 112 ਨੰਬਰ ਦੇ ਰਿਲੇਟਡ। ਕੋਈ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਸੜਕ ਦੇ ਉੱਤੇ, ਭਵਾਨੀਗੜ੍ਹ ਤੋਂ ਲੈ ਕੇ ਸੰਗਰੂਰ ਦੀ ਰੇਂਜ 'ਚ ਇਹਨਾਂ ਦਾ ਆਉਂਦਾ, ਆਪਾਂ ਭਵਾਨੀਗੜ੍ਹ ਦੇ ਬਾਰੇ ਜ਼ਿਆਦਾ ਉਹ ਕਰ ਰਹੇ ਹਾਂ। ਕੋਈ ਤੇ ਵੀ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਰੋਡ ਰਿਲੇਟਡ, 112 ਨੰਬਰ ਤੇ ਡਾਇਰੈਕਟਲੀ ਡਾਇਲ ਕਰੋ, they will help you.
ਤਾਂ ਜਿਸ ਤਰੀਕੇ ਪੁਲਿਸ ਵੀ ਕਹਿੰਦੀ ਹੈ ਵੀ ਲੋਕਾਂ ਦਾ ਸਾਥ ਚਾਹੀਦਾ, ਤਾਂ ਲੱਗਦਾ ਵੀ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਲਾਇਨਸ
ਇਹ ਮੈਨੂੰ ਇੱਕ ਨਵੀਂ ਚੀਜ਼ ਲੱਗ ਰਹੀ ਹੈ। ਅਸੀਂ ਇਹਨਾਂ ਦਾ ਸਾਥ ਦੇ ਕੇ ਸਾਨੂੰ ਵੀ ਬਹੁਤ ਅੱਛਾ ਮਹਿਸੂਸ ਹੋ ਰਿਹਾ। ਚਲੋ ਗੌਰਮੈਂਟ ਤਾਂ ਆਪਣੇ ਲੈਵਲ ਤੇ ਕਰਦੀ ਕਰਦੀ ਹੈ, ਅਗਰ ਅਸੀਂ ਵੀ ਨਾਲ ਮਿਲ ਜਾਂਦੇ ਤਾਂ ਇਹ 1+1 ਮਤਲਬ 2 ਵਾਲੀ ਉਹ ਗੱਲ ਹੈਗੀ ਹੈ ਜੀ। ਅਵੇਅਰ ਹੁੰਦੇ ਨੇ ਲੋਕ, ਸੀਐਮ ਸਾਹਿਬ ਦਾ ਵੀ ਉਪਰਾਲਾ ਹੈਗਾ ਹੀ ਹੈ, SSF ਬਾਰੇ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਪਰ ਅਵੇਅਰਨੈਸ ਥੋੜ੍ਹੀ ਜਿਹੀ ਘੱਟ ਹੈ। ਉਹੀ ਮੇਨ ਹੈ 112, 112, ਬਸ ਇਹੀ ਆਪਾਂ ਨੂੰ ਯਾਦ ਰੱਖਣਾ। ਕਿਤੇ ਵੀ ਕੋਈ ਲੱਗਦਾ ਰੋਡ ਤੇ ਤੁਹਾਡਾ ਐਕਸੀਡੈਂਟ ਹੈ ਜਾਂ ਰੋਡ ਤੇ ਕੋਈ ਹੈਲਪ ਦੀ ਜ਼ਰੂਰਤ ਹੈ, 112 ਡਾਇਲ ਕਰੋ, ਤੁਹਾਡੀ ਹੈਲਪ ਕੀਤੀ ਜਾਵੇਗੀ।
ਤਾਂ ਦਰਸ਼ਕ ਨਾ ਬਣੋ, ਤਾਂ ਇੱਕ ਜਿਹੜਾ ਬੋਰਡ ਤੇ ਵੀ ਲਿਖਿਆ ਹੋਇਆ, ਐਕਸੀਡੈਂਟ ਦੇਖ ਕੇ ਦਰਸ਼ਕ ਨਾ ਬਣੋ, ਮਦਦ ਕਰੋ। ਤਾਂ ਮੇਰੇ ਨਾਲ ਰਾਮਕੇਸ਼ ਜੀ ਮੌਜੂਦ ਨੇ। ਰਾਮਕੇਸ਼ ਜੀ, ਲਗਾਤਾਰ SSF force ਕਈ ਹਜ਼ਾਰਾਂ ਜਿਹੜੇ ਲੋਕਾਂ ਦੀ ਜਾਨ ਬਚਾ ਚੁੱਕੀ ਹੈ, ਤਾਂ ਤੁਸੀਂ ਜੋ ਇੱਥੇ ਤਾਂ ਵੱਖਰਾ ਉਪਰਾਲਾ ਕੀਤਾ ਗਿਆ ਸੀ ਇਹਨਾਂ ਵੱਲੋਂ, ਕੀ ਕਹਿਣਾ?
ਬਹੁਤ ਵਧੀਆ ਉਪਰਾਲਾ ਕੀਤਾ ਜੀ ਆਪਣੇ ਐਨਐਸ ਕੀ, ਆਪਣੇ ਇਹਨਾਂ ਨੇ ਕੀ ਲਾਇਨਸ ਕਲੱਬ ਨੇ ਜੀ, ਬਹੁਤ ਇਹਨਾਂ ਦਾ ਧੰਨਵਾਦ ਕਰਦਾ ਜੀ ਮੈਂ। ਇਹਨਾਂ ਵੱਲੋਂ ਸਾਰਾ ਸਿਸਟਮ ਨੇ ਬਹੁਤ ਬਣਾ ਕੇ ਜੀ। ਕੱਲ੍ਹ ਬੋਰਡ ਹੁਣ ਲਾਉਣਗੇ ਸਾਰੇ ਇਹਨਾਂ ਦੇ ਖੰਭਿਆਂ ਦੇ ਉੱਪਰ, ਜਿੱਥੇ ਵੀ ਮਤਲਬ ਲੋੜ ਪੈਂਦੀ ਹੈ ਉੱਥੇ ਲਾਉਣਗੇ ਸਾਰੇ। ਆਹ ਨੰਬਰ ਡਾਇਲ ਕਰਨ ਤੇ ਗੱਡੀ 5-4 ਮਿੰਟ ਚ ਪਹੁੰਚ ਸਾਡੀ।
ਕਾਲ ਜਾਂਦਾ ਤੇ ਐਸਐਸ
ਨਾਲ ਨਾਲ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਸਾਰਿਆਂ ਦਾ ਜੀ।
ਤਾਂ ਮੇਰੇ ਨਾਲ ਜਸਵਿੰਦਰ ਜੀ ਮੌਜੂਦ ਨੇ। ਜਸਵਿੰਦਰ ਜੀ, ਕਿਵੇਂ ਦੇਖਦੇ ਹੋ SSF force, ਅਸੀਂ ਕਹਿ ਸਕਦੇ ਕਦੇ ਜਾਨ ਬਹੁਤ ਬਚਾਉਂਦੀ ਹੈ ਵੱਡੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਇਹ ਵੀ ਅਸੀਂ ਲੋਕਾਂ ਦੀਆਂ ਇੱਕ ਜਾਨ ਪ੍ਰਤੀ ਦੇਖਣਾ ਚਾਹੁੰਦੇ ਹਾਂ ਵੀ ਕਿਸੇ ਦੀ ਜਾਨ ਨਾ ਜਾਵੇ ਰੋਡ ਦੌਰਾਨ, ਕਿਸੇ ਦੀ ਐਕਸੀਡੈਂਟ ਦੌਰਾਨ ਕਿਸੇ ਦੀ ਮੌਤ ਨਾ ਹੋਵੇ। ਅਸੀਂ ਇਸ ਕਰਕੇ ਹੀ ਇਹ ਉਪਰਾਲਾ ਕੀਤਾ ਹੈ। ਅਸੀਂ ਕਲੱਬ ਦਾ ਹੀ ਬਹੁਤ ਧੰਨਵਾਦ ਕਰਦੇ ਹਾਂ। ਬਸ ਇਸੇ ਵੇਸ 'ਤੇ ਅਸੀਂ ਇੱਕ ਥੋੜ੍ਹਾ ਜਿਹਾ ਹੀ ਕੀਤਾ ਵੀ ਲੋਕਾਂ ਦੀ ਜਾਨਾਂ ਬਚਣ। ਸਾਡਾ ਇਹੀ ਸਹਿਯੋਗ ਆ ਵੀ ਲੋਕਾਂ ਦੀ ਵੱਧ ਤੋਂ ਵੱਧ ਜਾਨ ਬਚਾਉਣੀ ਹੈ ਬਸ।
ਤਾਂ ਲੋਕ ਇਸ ਨੂੰ ਦੇਖ ਕੇ ਜਾਗਰੂਕ ਜ਼ਰੂਰ ਹੋਣ।
ਜ਼ਰੂਰ ਹੋਣਾ ਚਾਹੀਦਾ, ਉਹਨਾਂ ਨੂੰ ਦੇਖਣਾ ਵੀ ਚਾਹੀਦਾ। ਜਿਹੜਾ ਲੋਕ ਪੜ੍ਹ ਕੇ ਇਹਨੂੰ ਜਾਣਕਾਰੀ ਲੈਣਗੇ ਤੇ ਸਾਨੂੰ ਫੋਨ ਕਰਨਗੇ, ਉਹਨਾਂ ਦਾ ਵੀ ਵਿੱਚ ਸਹਿਯੋਗ ਆ। ਜਿਹੜੇ ਸਾਨੂੰ ਫੋਨ ਕਰਨਗੇ, ਰਾਹ ਜਾਂਦੇ ਫੋਨ ਕਰ ਦਿੰਦੇ ਆ ਵੀ ਇੱਥੇ ਐਕਸੀਡੈਂਟ ਹੋਇਆ ਹੋਇਆ, ਤੇ ਉਹਨਾਂ ਨੂੰ ਇੱਕ ਅਪੀਲ ਕਰਦੇ ਆ ਵੀ ਖੁਦ ਅਗਰ ਤੁਹਾਡੇ ਕੋਲ ਨਹੀਂ ਚੱਕਿਆ ਜਾਂਦਾ, ਉੱਥੇ ਰੁਕੋ ਤੇ ਸਾਨੂੰ ਦੱਸੋ ਤੇ ਅਸੀਂ ਨਾਲ ਦੀ ਨਾਲ ਉੱਥੇ ਪਹੁੰਚ ਜਾਵਾਂਗੇ।
ਤਾਂ ਕਿਹੜੀ ਕਿਹੜੀ ਜਗ੍ਹਾ ਤੇ ਜਿਹੜੇ ਬੋਰਡ ਲਗਾਏ ਜਾਣਗੇ?
ਇਹ ਆਪਾਂ ਬੋਰਡ ਮੇਨ ਤਾਂ ਜਿਹੜਾ ਭਵਾਨੀਗੜ੍ਹ ਦਾ ਰੂਟ ਪੈਂਦਾ ਹੈ ਨਾ, ਸੰਗਣੀ ਵਸੋਂ ਵਾਲਾ ਤੇ ਟ੍ਰੈਫਿਕ ਵਾਲਾ, ਮੇਨ ਜਿਹੜੇ ਬੋਰਡ ਨੇਗੇ ਸਲੋ ਗੋ ਸਲੋ ਵਾਲੇ ਤੇ ਹੌਲੀ ਚੱਲੋ ਵਾਲੇ, ਉਹ ਤਾਂ ਆਪਾਂ ਭਵਾਨੀਗੜ੍ਹ ਏਰੀਆ ਦੇ ਵਿੱਚ ਲਾਉਣੇ ਨੇ। ਬਾਕੀ ਸਾਰੇ ਬੋਰਡ ਨੇ ਅਸੀਂ ਜਿੰਨੇ ਮੇਨ ਕੱਟ ਪੈਂਦੇ ਨੇ, ਇੱਕ ਕੱਟਾਂ ਦੇ ਉੱਪਰ ਬਹੁਤ ਐਕਸੀਡੈਂਟ ਹੁੰਦੇ ਨੇ, ਅਸੀਂ ਕੱਟ ਕਵਰ ਕਰਨੇ ਨੇਗੇ। ਤੇ ਚੰਨੋ ਤੋਂ ਲੈ ਕੇ ਸੰਗਰੂਰ ਤੱਕ ਸਾਨੂੰ ਜਿੱਥੇ ਜਿੱਥੇ ਮਤਲਬ ਵਾਜਬ ਲੱਗਦਾ ਵੀ ਆਹ ਜਗ੍ਹਾ ਕਵਰ ਕਰਨੀ ਚਾਹੀਦੀ ਹੈ, ਅਸੀਂ ਸਾਰੇ ਬੋਰਡ ਉੱਥੇ ਜ਼ਰੂਰ ਲਗਾਵਾਂਗੇ।
ਤਾਂ ਜਿੱਥੇ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਆਪਣੀ ਜ਼ਿੰਮੇਵਾਰੀ ਨਿਭਾਈ ਜਾ ਰਹੀ ਹੈ, ਤਾਂ ਦੂਜੇ ਪਾਸੇ ਟ੍ਰੈਫਿਕ ਪੁਲਿਸ ਦੀ ਗੱਲ ਕੀਤੀ ਜਾਵੇ, ਸਾਹਿਬ ਮੇਰੇ ਨਾਲ ਮੌਜੂਦ ਨੇ। ਸਾਹਿਬ ਜੀ, ਲਗਾਤਾਰ ਤੁਸੀਂ ਵੀ ਨਾਕਾਬੰਦੀ ਕਰ ਰਹੇ ਹੋ, ਪਰ ਸਭ ਤੋਂ ਵੱਡੀ ਗੱਲ ਇਹ ਵੀ ਤੁਹਾਡੀ ਨਜ਼ਰ ਆਉਂਦੀ ਹੈ ਵੀ ਚਲਾਨ ਨਾਲੋਂ ਸਮਝਾਉਣਾ ਬਹੁਤ ਜ਼ਰੂਰੀ ਹੈ, ਤਾਂ ਕੀ ਕਹਿਣਾ?
ਹਾਂ, ਇਹ ਚੀਜ਼ ਨੂੰ ਅਸੀਂ ਜਿਹੜੇ ਨਾਬਾਲਗ ਬੱਚੇ ਨੇ, ਜਿਨ੍ਹਾਂ ਦਾ ਨਵਾਂ ਕਾਨੂੰਨ ਬਣਿਆ ਹੁਣ ਵੀ 18 ਸਾਲ ਤੋਂ ਘੱਟ ਨਹੀਂ ਵਾਹਨ ਚਲਾਉਣਗੇ, ਉਹਨਾਂ ਪ੍ਰਤੀ ਵੀ ਇਹ ਬੋਰਡ ਇੱਥੇ ਆਪਾਂ ਤਿਆਰ ਕਰਾਏ ਆ ਵੀ ਉਹਦੇ ਨਾਲ ਜ਼ਿਆਦਾ ਅਵੇਅਰਨੈਸ ਹੋਏਗੀ। ਬਾਕੀ ਅਸੀਂ ਰੋਕ ਕੇ ਵੀ ਇਹ ਸਕੂਲਾਂ 'ਚ ਜਾ ਕੇ ਕੈਂਪਸ ਲਾ ਕੇ ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ ਵੀ ਤੁਸੀਂ ਇਹ ਵਹੀਕਲ ਵਗੈਰਾ ਨਾ ਲੈ ਕੇ ਆਓ, ਬੱਸਾਂ ਵਗੈਰਾ ਤੇ ਹੀ ਆਓ ਜਾਂ ਸਾਈਕਲ ਵਗੈਰਾ।
ਤਾਂ ਇਹਨਾਂ ਬੋਰਡਸ ਦੇ ਵੀ ਬਹੁਤ ਵੱਡੇ ਸਰ ਫਾਇਦੇ ਹੋਣ?
ਬਿਲਕੁਲ ਹੋਣਗੇ ਜੀ, ਲੋਕ ਅਵੇਅਰਨੈਸ ਹੋਣਗੇ। ਕਈਆਂ ਨੂੰ ਤਾਂ ਜਿਹੜੇ ਪਿੰਡਾਂ ਦੇ ਵਿੱਚੋਂ ਆ ਰਹੇ ਨੇ, ਉਹਨਾਂ ਨੂੰ ਇਹੀ ਨਹੀਂ ਪਤਾ ਸੀ ਡਾਇਲ ਕਿਹੜੇ ਨੰਬਰ ਤੇ ਕਰਨਾ ਵਾ। ਜੇ ਬੋਰਡ ਲੱਗਣਗੇ ਤਾਂ ਉਹ 112 ਤੇ ਬੜੀ ਆਸਾਨੀ ਨਾਲ ਡਾਇਲ ਕਰ ਸਕਦੇ ਨੇ ਤੇ ਇਹ ਚੀਜ਼ ਦਾ ਫਾਇਦਾ ਲੈ ਸਕਦੇ ਨੇ, ਕੀਮਤੀ ਜਾਨਾਂ ਬਚਣਗੀਆਂ। ਬਾਕੀ ਅਸੀਂ ਲੋਨ ਕਲੱਬ ਦਾ ਬੜਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਪਰਾਲਾ ਕਰਿਆ ਤੇ ਅਸੀਂ ਆਪਣੀ ਟੀਮ ਵੱਲੋਂ, ਟ੍ਰੈਫਿਕ ਪੁਲਿਸ ਭਵਾਨੀਗੜ੍ਹ ਵੱਲੋਂ ਲੋਕਾਂ ਨੂੰ ਸਹਿਯੋਗ ਦੇ ਰਹੇ ਹਾਂ। ਜੋ ਵੀ ਜਿੰਨਾ ਵੀ ਹੁੰਦਾ ਅਸੀਂ ਕਰਾਂਗੇ। ਬਾਕੀ ਸਾਡਾ ਸਭ ਤੋਂ ਪਹਿਲਾਂ ਤਾਂ ਇਹੀ ਹੈ ਵੀ ਆਪਾਂ ਕੀਮਤੀ ਜਾਨਾਂ ਬਚਾਈਏ ਤੇ ਮੇਰੀ ਇਲਾਕੇ ਦੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਜਿਹੜੇ ਅੰਡਰ ਏਜ ਨੇ, ਉਹਨਾਂ ਨੂੰ ਪਲੀਜ਼ ਵਹੀਕਲ ਨਾ ਦਿਓ ਤਾਂ ਕਿ ਕੋਈ ਇੱਦਾਂ ਦਾ ਹਾਦਸਾ ਹੋ ਜੇ, ਆਪਾਂ ਇੱਕ ਇੱਕ ਬੱਚਾ ਹੈ, ਉਹਦੇ ਨਾਲ ਘਰ ਬਣੇ ਹੋਏ ਆ। ਇੱਦਾਂ ਦੀ ਕੋਈ ਸਾਡੇ SSP ਸਾਹਿਬ ਦਾ ਤੇ ਸਾਡੇ ਡਿਪਟੀ ਸਾਹਿਬ ਟ੍ਰੈਫਿਕ ਦਾ, ਸਾਹਿਬ ਸਿੰਘ ਇੰਚਾਰਜ ਨੇ, ਸਾਡੇ ਸਾਰੀ ਟੀਮ ਵੱਲੋਂ ਇਹੀ ਉਪਰਾਲਾ ਹੈ ਵੀ ਵੱਧ ਤੋਂ ਵੱਧ ਅਸੀਂ ਲੋਕਾਂ ਦੀ ਜਾਨਾਂ ਬਚਾਈਏ ਤੇ ਟ੍ਰੈਫਿਕ ਨੂੰ ਨਿਰਵਿਘਨ ਚਾਲੂ ਰੱਖੀਏ।
ਤਾਂ ਇੱਕ ਵੱਖਰਾ ਉਪਰਾਲਾ ਕੀਤਾ ਗਿਆ, ਤਾਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿਹੜੇ ਬੋਰਡ ਵੀ ਲਗਾਏ ਜਾਣਗੇ। ਤਾਂ ਇੱਕ ਵੱਖਰੀ ਮੁਹਿੰਮ ਜਿਹੜੀ ਛੇੜੀ ਗਈ ਹੈ ਕਿ ਜਿਹੜਾ ਬੋਰਡ ਨੂੰ ਦੇਖ ਕੇ ਲੋਕ ਜਾਗਰੂਕ ਹੋ ਸਕਣ, ਤਾਂ ਜਿਹੜੇ ਵੱਖ-ਵੱਖ ਸਲਗਨੇ ਤਿਆਰ ਕੀਤੇ ਗਏ ਤਾਂ ਕਿ ਹਾਦਸਿਆਂ ਤੇ ਠੱਲ ਪਾਈ ਜਾ ਸਕੇ। The punjab first ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।